ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿੰਡ ਕਾਹਲਵਾਂ ਵੱਲੋਂ ਜੋ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਦੇ ਲੰਗਰ ਚੱਲ ਰਹੇ ਹਨ ਔਰ ਤੁਸੀਂ ਵੀਰੇ ਡੀਐਸ ਨਿਊਜ਼ ਦੀ ਖਾਸ ਰਿਪੋਰਟ, ਪੱਤਰਕਾਰ ਦਵਿੰਦਰ ਸਿੰਘ, ਧੰਨਵਾਦ।
ਹੈਂ, ਆਟੋ ਦੇ ਅਸੀਂ ਸਪੀਡ ਗਏ ਆ, ਬਾਬਾ ਕਹਿੰਦਾ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆਪਣਾ ਨਾਮ ਦੱਸ ਦਿਓ, ਜਿਹੜੇ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਕਿਹੜੇ ਪਿੰਡ ਲਗਾਈ ਗਈ ਹੈ?
ਇਹ ਕਾਹਲਵਾਂ ਨਗਰ ਆ ਜੀ। ਸਾਰੀ ਸੰਗਤ ਦੇ ਵੱਲੋਂ ਰਲ ਕੇ ਛਬੀਲ ਲਾਈ ਆ, ਸੇਵਾ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਸੰਗਤ ਵੱਲੋਂ। ਹਾਂਜੀ, ਮਹਾਰਾਜ ਕਿਰਪਾ ਕਰੇ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਹਾਂਜੀ।
ਹੋਰ ਸੰਗਤ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਬਸ ਚੜ੍ਹਦੀਆਂ ਕਲਾ, ਵੱਧ ਤੋਂ ਵੱਧ ਮਹਾਰਾਜ ਦੇ ਦਰਖਤ ਲਾਏ ਜਾਣ, ਵੱਧ ਤੋਂ ਵੱਧ ਸੰਗਤ ਜਿੰਨੇ ਵੱਧ ਤੋਂ ਵੱਧ ਦਰਖਤ ਲਾਵੇ ਉਨਾ ਹੀ ਵਧੀਆ ਵਾ। ਹਾਂਜੀ, ਇਹ ਵੱਡਾ ਦਾਨ ਵਾ ਦਰਖਤਾਂ ਦਾ, ਜਿੰਨੇ ਵੱਧ ਤੋਂ ਵੱਧ ਲਾਉਣਗੇ ਗਾਂਹ ਬਚੇ ਰਹਿਣਗੇ, ਗਾਂਹ ਆਉਣ ਵਾਲਾ ਭਵਿੱਖ ਵੀ ਬਚਿਆ ਰਹੂ, ਬੱਚਿਆਂ ਦਾ ਵੀ ਬਚਿਆ ਰਹੂਗਾ ਜੀ।
ਠੀਕ ਹੈ ਜੀ।
ਧੰਨਵਾਦ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।